ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤਾਂ ਦੋਸਤੋ, ਕਿਵੇਂ ਹੋ ਜੀ ਤੁਸੀਂ? ਉਮੀਦ ਕਰਦੀ ਹਾਂ ਜੀ ਬਹੁਤ ਵਧੀਆ ਹੋਵੋਗੇ। ਤਾਂ ਦੋਸਤੋ, ਜਿਵੇਂ ਕਿ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ ਤੇ ਏਸੀ ਕੂਲਰ, ਮਤਲਬ ਏਸੀ ਤਾਂ ਹਰੇਕ ਕਿਸੇ ਦੇ ਬਜਟ ਵਿੱਚ ਨਹੀਂ ਹੁੰਦਾ, ਤੇ ਚਲੋ ਕੂਲਰ ਤਾਂ ਲੱਗ ਜਾਂਦੇ ਨੇ, ਬਟ ਜਿਨ੍ਹਾਂ ਕੋਲ ਏਸੀ ਨਹੀਂ ਹੈ ਤਾਂ ਫਿਰ ਉਹ ਆਪਣੇ ਕਮਰੇ ਨੂੰ ਕਿਸ ਤਰ੍ਹਾਂ ਠੰਡਾ ਕਰ ਸਕਦੇ ਨੇ, ਉਹੀ ਅੱਜ ਅਸੀਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ। ਮੈਂ ਕਾਫੀ ਵੀਡੀਓਜ਼ ਦੇਖੀਆਂ ਤੇ ਅਸੀਂ ਵੀ ਦੇਖਦੇ ਹਾਂ ਟਰਾਈ ਕਰਕੇ ਕਿ ਅਗਰ ਮਤਲਬ ਇੱਕ ਤਾਂ ਨਾ ਇਹ ਨਾਲ ਦੀ ਪਿਛਲੀ ਸਾਡੀ ਜਿਹੜੀ ਗਲੀ ਹੈ ਨਾ, ਇਹ ਉੱਧਰ ਵੀ ਮਕਾਨ ਹੈ ਨਾ ਜਿੱਦਾਂ ਬਣੇ ਵੇ, ਪਿੱਠ ਲੱਗਦੀ, ਪਤਾ ਨਹੀਂ ਕੌਣ ਹੈ, ਰੋਜ਼ ਇਸ ਟਾਈਮ ਲੱਗ ਜਾਂਦੇ ਇਹ ਕੰਮ ਕਰਨ। ਇਹ ਬਸ ਖੜ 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 ਖੜ, ਤੁਹਾਨੂੰ ਆਵਾਜ਼ ਸੁਣਾਈ ਦੇ ਰਹੀ ਹੋਣੀ, ਥੋੜਾ ਇਗਨੋਰ ਕਰਿਓ, ਹੈ ਨਾ। ਤਾਂ ਫਿਰ ਮੈਂ ਕਾਫੀ ਵੀਡੀਓਜ਼ ਦੇਖੀਆਂ, ਤਾਂ ਫਿਰ ਦੇਖਦੇ ਹਾਂ ਕਿ ਉਹ ਉਹਨਾਂ ਦਾ ਜਿਹੜਾ ਸਾਨੂੰ ਦੱਸਿਆ ਵੀਡੀਓ ਵਿੱਚ ਕਿ ਬਿਨਾਂ ਕੂਲਰ ਔਰ ਏਸੀ ਤੋਂ ਕਮਰੇ ਨੂੰ ਕਿਸ ਤਰ੍ਹਾਂ ਠੰਡਾ ਰੱਖਿਆ ਜਾ ਸਕਦਾ, ਤੇ ਦੇਖਦੇ ਆ ਕਿ ਉਸ ਨਾਲ ਹੁੰਦਾ ਹੈ ਕਮਰਾ ਠੰਡਾ। ਤਾਂ ਆਜੋ ਅਸੀਂ ਕਰਦੇ ਆ ਐਕਸਪੈਰੀਮੈਂਟ। ਅਗਰ ਮੈਨੂੰ ਲੱਗਿਆ ਮੈਂ ਤਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੀ, ਨਹੀਂ ਤਾਂ ਉਹ ਐਦਾਂ ਦਾ ਐਦਾਂ ਹੋ ਜਾਣਾ, ਠੀਕ ਹੈ ਨਾ। ਤਾਂ ਚਲੋ ਬਣੇ ਰਹੋ ਚੈਨਲ ਵਿੱਚ ਤੁਸੀਂ Punjabi Vloggar Simar ਚ। ਤੇ ਵੀਡੀਓ ਪਸੰਦ ਆਉਂਦੀ, ਪਲੀਜ਼ ਵੀਡੀਓ ਨੂੰ ਇੱਕ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਤਾਂ ਮੈਂ ਤੁਹਾਨੂੰ ਪਹਿਲਾਂ ਆਪਣੇ ਕਮਰੇ ਦਾ ਦੱਸ ਦਵਾਂ ਸਾਰਾ ਕੁਝ। ਤਾਂ ਦੇਖੋ ਜੀ, ਆਹ ਏਦਾਂ ਮੇਰਾ ਰੂਮ ਹੈ ਤੇ ਅਸੀਂ ਨਾ ਏਦਾਂ ਪਰਦੇ ਮਤਲਬ ਮੈਂ ਲਗਾਏ ਵੇ ਹੀ ਆ ਆਪਣੇ ਕਮਰੇ ਵਿੱਚ ਇਸ ਤਰ੍ਹਾਂ ਨਾ, ਤੇ ਇਹਨੂੰ ਅਸੀਂ ਪੂਰਾ ਏਦਾਂ ਬੰਦ ਕਰਾਵਾਂਗੇ। ਇੱਥੇ ਅਸੀਂ ਸੌਣਾ ਏ ਤੇ ਇਸ ਸਾਈਡ ਮੇਰੀ ਅਲਮਾਰੀ ਹੈ ਤੇ ਇੱਧਰ ਇੱਕ ਪਰਦਾ ਇੱਧਰ ਵੀ ਹੈਗਾ ਬਾਹਰ ਇਸ ਤਰ੍ਹਾਂ ਨਾ, ਇਹਨੂੰ ਅਸੀਂ ਇਸ ਤਰ੍ਹਾਂ ਕਰ ਦਵਾਂਗੇ, ਕਿਉਂਕਿ ਮੇਰਾ ਤਾਂ ਵੈਸੇ ਹੀ ਇਹਦੇ ਪਿੱਛੇ ਪੇਟੀ ਹੈ ਨਾ ਮੇਰੀ, ਫਿਰ ਤਾਂ ਫਿਰ ਮੈਂਨੇ ਏਦਾਂ ਪਰਦੇ ਅਸੀਂ ਲਗਾਏ ਵੇ ਹੀ ਆ। ਉੱਪਰ ਉਹ ਪਾਈਪ ਦੇਖੋ ਲੱਗਿਆ ਵਾ ਏ, ਤੇ ਦੇਖਦੇ ਆ ਇਹ ਤੇ ਐਕਸਪੈਰੀਮੈਂਟ ਕਰਕੇ, ਤੇ ਆਹ ਸਾਡਾ ਹੋਵੇਗਾ ਬੈੱਡ। ਤਾਂ ਦੇਖੋ ਜੀ, ਆਹ ਹੈ ਠੰਡੇ ਪਾਣੀ ਦੀ ਬੋਤਲ। ਫਰਿੱਜ ਵਿੱਚੋਂ ਮੈਂ ਇੱਕ ਬੋਤਲ ਕੱਢੀ, ਬਿਲਕੁਲ ਬਹੁਤ ਜ਼ਿਆਦਾ ਠੰਡਾ ਪਾਣੀ ਹੈ, ਤੇ ਅਸੀਂ ਇਸ ਨੂੰ ਨਾ ਇਹਦੇ ਵਿੱਚ ਪਾਵਾਂਗੇ। ਜਿਹੜੀ ਮੈਂ ਪੌਦਿਆਂ ਵਿੱਚ ਆਪਣੀ ਉਹ ਕਰਦੀ ਨਾ, ਸਪਰੇਅ ਕਰਦੇ, ਮਤਲਬ ਪਾਣੀ ਪਾ ਕੇ ਮੈਂ ਇਹਦੇ ਨਾਲ ਸਪਰੇਅ ਕਰਦੀ ਹੁੰਦੀ ਪੌਦਿਆਂ ਨੂੰ। ਤਾਂ ਅਸੀਂ ਇਸ ਨੂੰ ਨਾ ਪੂਰਾ ਭਰ ਲਵਾਂਗੇ ਪਾਣੀ, ਬਹੁਤ ਜ਼ਿਆਦਾ ਠੰਡਾ ਏ, ਬਿਲਕੁਲ ਬਰਫ਼ ਨਾਲ ਦਾ ਏ। ਤੇ ਇਹਨੂੰ ਅਸੀਂ ਕਰਾਂਗੇ ਇੱਥੇ ਬੰਦ।
ਬੰਦ ਨਹੀਂ ਹੋਣਾ, ਬੰਦ ਹੋਣਾ ਹੀ ਨਹੀਂ।
ਕਿਆ ਨਹੀਂ ਬੰਦ ਹੋਣਾ?
ਜ਼ਿਆਦਾ ਪਾਣੀ ਪੈ ਗਿਆ, ਬੰਦ ਨਹੀਂ ਹੋਣਾ।
ਇਹ ਨਹੀਂ, ਕੁਛ ਨਹੀਂ ਹੁੰਦਾ, ਏਦਾਂ ਹੋ ਜਾਂਦਾ। ਤਾਂ ਦੇਖੋ ਜੀ, ਇਹਦਾ ਅਸੀਂ ਢੱਕਣ ਕਰ ਲਿਆ ਏਦਾਂ ਬੰਦ। ਤਾਂ ਆਜੋ ਕਰਦੇ ਆ ਐਕਸਪੈਰੀਮੈਂਟ। ਜਿਹੜੇ ਏਦਾਂ ਪਰਦੇ ਲੱਗੇ ਨੇ ਨਾ, ਵੈਸੇ ਉਹਨਾਂ ਨੇ ਤਾਂ ਨਾ ਏਦਾਂ ਤਾਰਾਂ ਟੰਗ ਕੇ ਨਾ, ਚਾਦਰਾਂ ਗਿੱਲੀਆਂ ਕਰਕੇ ਉਹ ਟੰਗੀਆਂ ਸੀਗੀਆਂ, ਤੇ ਅਸੀਂ ਏਦਾਂ ਸਾਰਾ ਸਪਰੇਅ ਕਰ ਦਾਂਗੇ, ਮਤਲਬ ਜ਼ਿਆਦਾ। ਪੱਖਾ, ਅਵਨੂਰ, ਪੱਖਾ ਬੰਦ ਕਰ ਪਹਿਲਾਂ, ਪੱਖਾ ਬਾਅਦ ਵਿੱਚ ਚਲਾਣਾ। ਤਾਂ ਦੇਖੋ ਜੀ, ਏਦਾਂ ਪੂਰਾ ਨਾ ਸਪਰੇਅ ਕਰ ਲੈਣਾ ਤੁਸੀਂ, ਮਤਲਬ ਬਿਲਕੁਲ ਬਹੁਤ ਪਾਣੀ ਠੰਡਾ ਹੈ, ਤੁਸੀਂ ਇਹ ਤਰੀਕਾ ਅਪਣਾ ਸਕਦੇ। ਤੇ ਜਿਹੜੇ ਏਸੀ ਵਗੈਰਾ ਅਫੋਰਡ ਨਹੀਂ ਕਰ ਸਕਦੇ ਸਾਡੇ ਵਰਗੇ, ਏਦਾਂ ਦੇਸੀ ਨੁਸਖੇ ਅਪਣਾਓ। ਦੇਖਦੇ ਆ ਜੇ ਕਾਰਗਰ ਹੋ ਗਿਆ ਤਾਂ ਮੈਂ ਇਸ ਨੂੰ ਦਵਾਂਗੀ 100 ਵਿੱਚੋਂ 100 ਨੰਬਰ। ਸਾਰਾ ਪਰਦੇ ਅਸੀਂ ਇਸ ਤਰ੍ਹਾਂ ਚੰਗੀ ਤਰ੍ਹਾਂ ਨਾ ਗਿੱਲੇ ਕਰ ਲੈਣੇ ਪਰਦੇ। ਜੇ ਤਾਂ ਤੁਹਾਡੇ ਰੂਮ 'ਚ ਲੱਗੇ ਆ ਤਾਂ ਠੀਕ ਹੈ,
ਮੇਰੇ ਤੇ ਹੋ ਜਾਣਾ।
ਐਦਾਂ ਦੇਖੋ ਜੀ, ਸਾਰੇ ਨੂੰ ਚੰਗੀ ਤਰ੍ਹਾਂ ਅਸੀਂ ਗਿੱਲਾ ਕਰ ਲਵਾਂਗੇ, ਠੀਕ ਹੈ ਨਾ? ਆ ਦੇਖੋ, ਤੁਹਾਨੂੰ ਪਰਦੇ ਦਿਖ ਰਹੇ ਹੋਣੇ ਮੇਰੇ ਗਿੱਲੇ ਹੋਏ ਵੇ। ਦਿਖ ਰਿਹਾ ਕੀਰਤ?
ਵਿੱਚ ਵਾਲਾ ਦਿਖ ਕਰਦਾ।
ਹਾਂ, ਉਹ ਸਾਈਡਾਂ ਵਾਲੇ ਫਿਰ ਪ੍ਰਿੰਟਡ ਹੈ ਨਾ। ਐਨ ਚੰਗੀ ਤਰ੍ਹਾਂ ਪਰਦੇ ਗਿੱਲੇ ਕਰਕੇ। ਤਾਂ ਦੇਖੋ ਜੀ, ਇੱਧਰ ਮੈਂ ਨਾ ਸਾਰੇ ਪਰਦੇ ਚੰਗੀ ਤਰ੍ਹਾਂ ਗਿੱਲੇ ਕਰ ਦਿੱਤੇ ਤੇ ਹੁਣ ਅਸੀਂ ਕਰ ਦਿੰਦੇ ਆ ਇੱਧਰ ਪੱਖਾ ਔਨ। ਤੇ ਹੁਣ ਅਸੀਂ ਤੁਹਾਨੂੰ ਅੱਧਾ ਇੱਕ ਘੰਟਾ ਸੋ ਕੇ ਦੱਸਾਂਗੇ ਕਿ ਸੱਚੀ ਇਹ ਬੜਾ ਕਾਰਗਰ ਕਰਦਾ ਏ ਨੁਸਖਾ। ਅਗਰ ਨਹੀਂ ਹੋਇਆ, ਫਿਰ ਤਾਂ ਅਸੀਂ ਦੇਵਾਂਗੇ ਇਹਨੂੰ 100 ਵਿੱਚ ਤੇ 0 ਨੰਬਰ। ਤੇ ਅਗਰ ਇਹ ਵਾਲਾ ਕਾਰਗਰ ਹੋਇਆ, ਮਤਲਬ ਵਧੀਆ ਹੋਇਆ ਕਿ ਸਾਨੂੰ ਲੱਗਿਆ ਵੀ ਹਾਂ ਠੰਡਾ ਇਹ ਰੂਮ ਕਰਦਾ ਏ, ਤਾਂ ਤੁਸੀਂ ਵੀ ਇਹ ਨੁਸਖਾ ਅਪਣਾ ਸਕਦੇ ਹੋ। ਤਾਂ ਚਲੋ ਹੁਣ ਅਸੀਂ ਤੁਹਾਨੂੰ ਮਿਲਦੇ ਹਾਂ ਅੱਧੇ ਕੁ ਘੰਟੇ ਬਾਅਦ ਚੋਂ। ਤਾਂ ਹਾਂਜੀ, ਪੂਰਾ ਅੱਧਾ ਪੌਣਾ ਘੰਟਾ ਹੋ ਗਿਆ ਔਰ ਕਮਰਾ ਕਾਫੀ ਸਾਡਾ ਠੰਡਾ ਹੋ ਗਿਆ, ਬਹੁਤ ਜ਼ਿਆਦਾ ਸਾਨੂੰ ਫਰਕ ਲੱਗਿਆ। ਤੇ ਜਿੱਦਾਂ ਨੋਰਮਲ ਅਸੀਂ ਇੱਦਾਂ ਨੋਰਮਲੀ ਪੱਖਾ ਲਗਾ ਦਿੰਦੇ ਸੀ ਨਾ, ਤਾਂ ਹਵਾ ਮਤਲਬ ਗਰਮ ਰਹਿੰਦੀ ਸੀਗੀ ਤੇ ਗੱਦੇ ਵੀ ਨਾ ਗਰਮ ਹੁੰਦੇ ਸੀਗੇ। ਤੇ ਅੱਜ ਅਸੀਂ ਇਹ ਵਾਲਾ ਨੁਸਖਾ ਅਪਣਾਇਆ, ਮਤਲਬ ਆ ਇੱਧਰ ਸਾਰੇ ਪਰਦੇ ਵੀ ਗਿੱਲੇ ਕਰਤੇ ਤੇ ਇੱਧਰ ਦਰਵਾਜ਼ੇ ਵਾਲਾ ਪਰਦਾ ਵੀ ਗਿੱਲਾ ਕਰਤਾ ਤੇ ਨਾ ਮਤਲਬ ਬਹੁਤ ਫਰਕ ਪਿਆ ਏ। ਕਹਿਣ ਤੋਂ ਭਾਵ ਕਿ ਠੰਡਾ ਕਮਰਾ ਹੋਇਆ ਏ। ਤਾਂ ਤੁਸੀਂ ਵੀ ਇਹ ਨੁਸਖਾ ਅਪਣਾ ਸਕਦੇ ਤੇ ਇਹ ਆਪਣਾ ਐਕਸਪੀਰੀਅੰਸ ਸਾਡੇ ਨਾਲ ਜ਼ਰੂਰ ਸ਼ੇਅਰ ਕਰਿਓ। ਹੁਣ ਅਸੀਂ ਅਵਨੂਰ ਤੋਂ ਪੁੱਛਦੇ ਆ। ਅਵਨੂਰ, ਤੈਨੂੰ ਕੀ ਲੱਗਿਆ?
ਹੋ ਹੀ ਗਿਆ ਠੰਡਾ।
ਹੋਇਆ ਹੈ ਨਾ? ਜਿੱਦਾਂ ਰੋਜ਼ ਇੰਨਾ ਠੰਡਾ ਨਹੀਂ ਨਾ ਲੱਗਦਾ ਹੈਗਾ, ਅੱਜ ਠੰਡਾ ਏ। ਤੇ ਮੈਂ ਨਾ ਦਰਵਾਜ਼ਾ ਵੀ ਇੱਧਰ ਦੇਖੋ ਬੰਦ ਕਰ ਦਿੱਤਾ ਵਾ ਤੇ ਆਹ ਵਾਲਾ ਪਰਦਾ ਏਦਾਂ ਲਗਾਤਾ ਵਾ, ਉਹ ਹਜੇ ਵੀ ਗਿੱਲਾ ਏ। ਤਾਂ ਦੇਖੋ ਤੁਹਾਨੂੰ ਦਿਖ ਰਿਹਾ ਹੋਣਾ ਹੈ ਨਾ। ਤਾਂ ਤੁਸੀਂ ਵੀ ਇਹ ਕਰ ਸਕਦੇ ਹੋ, ਅਪਣਾ ਸਕਦੇ ਹੋ ਗਰਮੀਆਂ ਵਿੱਚ, ਕਿਉਂਕਿ ਦੁਪਹਿਰੇ ਦੁਪਹਿਰੇ ਪੈਣਾ ਹੁੰਦਾ ਜਿਨ੍ਹਾਂ ਨੇ, ਜਾਂ ਫਿਰ ਰਾਤ ਨੂੰ ਕਮਰੇ ਦੇ ਅੰਦਰ ਸੌਣਾ, ਤਾਂ ਉਹ ਕਰ ਸਕਦੇ ਹੋ। ਦੁਪਹਿਰੇ ਤਾਂ ਮਤਲਬ ਅਸੀਂ ਤਾਂ ਦੁਪਹਿਰ ਨੂੰ ਜਿੱਦਾਂ ਸੌਂਦੇ ਆ ਨਾ, ਤੇ ਰਾਤ ਨੂੰ ਤਾਂ ਅਸੀਂ ਆਪਣੇ ਉੱਧਰ ਅੱਗੇ ਪਾਰਕਿੰਗ 'ਚ ਸੋ ਜਾਂਦੇ, ਉਹ ਸਾਡਾ ਖੁੱਲ੍ਹਾ ਏ ਸਾਰਾ, ਉਹ ਸਾਨੂੰ ਨੈਚੁਰਲ ਹਵਾ ਬਾਹਰ ਦੀ ਆਂਦੀ। ਤੇ ਦੁਪਹਿਰ ਦਾ ਹੁੰਦਾ, ਦੁਪਹਿਰ ਨੂੰ ਕਿਉਂਕਿ ਉਹੀ ਅਸੀਂ ਥੋੜ੍ਹੀ ਦੇਰ ਰੈਸਟ ਕਰਨੀ ਹੁੰਦੀ ਧੁੱਪਾਂ ਧੁੱਪਾਂ ਵਿੱਚ। ਤਾਂ ਬਹੁਤ ਵਧੀਆ ਤਰੀਕਾ ਲੱਗਿਆ ਮੈਨੂੰ ਤਾਂ ਜੀ। ਤੁਹਾਡੇ ਵੀ ਅਗਰ ਘਰ ਮਤਲਬ ਏਸੀ ਕੂਲਰ ਨਹੀਂ ਆ ਤਾਂ ਤੁਸੀਂ ਇਸ ਤਰ੍ਹਾਂ ਜ਼ਰੂਰ ਟਰਾਈ ਕਰ ਸਕਦੇ ਹੋ ਇਹ ਵਾਲਾ ਨੁਸਖਾ। ਮੈਂ ਤਾਂ ਦਵਾਂਗੀ ਇਸ ਨੂੰ 100 ਵਿੱਚੋਂ 100 ਨੰਬਰ। ਤਾਂ ਚਲੋ ਜੀ, ਤੁਹਾਨੂੰ ਅਗਲੀ ਵੀਡੀਓ ਵਿੱਚ ਮਿਲਦੇ ਆ। ਵੀਡੀਓ ਪਸੰਦ ਆਉਂਦੀ, ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਜਾਇਓ ਔਰ ਚੈਨਲ Punjabi Vloggar Simar ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਜੀ। ਤੇ ਇੱਕ ਤਰੀਕਾ ਹੋਰ ਹੈ, ਉਹ ਵੀ ਮੈਂ ਕਾਫੀ ਵੀਡੀਓਜ਼ ਦੇਖੀਆਂ, ਉਹ ਵੀ ਤੁਹਾਡੇ ਨਾਲ ਮੈਂ ਸ਼ੇਅਰ ਕਰਾਂਗੀ। ਔਰ ਹਾਂ, ਤੁਸੀਂ ਜਿਹੜੀ ਮੈਂ ਇੱਕ ਵੀਡੀਓ ਪਾਈ ਸੀ ਨਾ, ਭੈਣਾਂ ਕਿਵੇਂ ਮਤਲਬ ਬਿਨਾਂ ਜਿਹੜੀਆਂ ਜੌਬ ਨਹੀਂ ਕਰ ਸਕਦੀਆਂ, ਬਾਹਰ ਘਰੇ ਰਹਿ ਕੇ ਪੈਸੇ ਕਮਾ ਸਕਦੀਆਂ ਏ, ਉਹਨੂੰ ਤੁਸੀਂ ਕਾਫੀ ਪਿਆਰ ਦੇ ਰਹੇ ਹੋ, ਉਹਦੇ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਔਰ ਹਾਂ, ਅਗਰ ਇਦਾਂ ਦੀਆਂ ਤੁਸੀਂ ਵਧੀਆ ਵਧੀਆ ਵੀਡੀਓਜ਼ ਦੇਖਣਾ ਚਾਹੁੰਦੇ ਹੋ ਤਾਂ ਪਲੀਜ਼ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ, ਸਬਸਕ੍ਰਾਈਬ ਕਰੋ ਤੇ ਇਦਾਂ ਹੀ ਹੱਸਦੇ ਖੇਡਦੇ ਰਹੋ। ਮਿਲਦੇ ਆ ਤੁਹਾਨੂੰ ਅਗਲੀ ਵੀਡੀਓ ਵਿੱਚ, ਤਦ ਤੱਕ bye bye and take care.